ਹਿਸਾਬ ਨਾਲ ਪੁਲਿਸ ਲਾਈ ਗਈ ਹੈ, ਇਕੱਲੇ ਪੁਲਿਸ ਵਾਲੇ ਹੀ ਪ੍ਰਧਾਨ ਮੰਤਰੀ ਦਾ ਭਾਸ਼ਣ ਸੁਣਨਗੇ।
ਜਦੋਂ ਮਜੀਠੀਆ ਸਾਹਿਬ ਦੇ ਮਾਸੜ ਜੀ ਤੇ ਭਈਆ ਜੀ ਇਹ ਮੋਦੀ ਸਾਹਿਬ ਦੇ ਬਹੁਤ ਨੇੜੇ ਸਨ, ਆਪਸੀ ਸਾਂਝ ਸੀ। ਬਾਦਲ ਸਾਹਿਬ ਤੱਕ ਕਈ ਵਾਰ ਇਹ ਵੀ ਕਹਿ ਗਏ ਕਿ ਸਾਡਾ ਤਾਂ ਪਤੀ ਪਤਨੀ ਦਾ ਰਿਸ਼ਤਾ ਹੈ। ਚੱਪੇ ਚੱਪੇ ਤੇ, ਕਿਉਂਕਿ ਪ੍ਰਧਾਨ ਮੰਤਰੀ ਦੀ ਫੇਰੀ ਹੈ, ਪੰਜਾਬ ਵਾਲਿਆਂ ਨੂੰ ਪੰਜ ਜਨਵਰੀ ਦੋ ਹਜ਼ਾਰ ਬਾਈ ਵੀ ਯਾਦ ਕਰ ਲੈਣਾ ਚਾਹੀਦਾ ਹੈ, ਜਦੋਂ ਪ੍ਰਧਾਨ ਮੰਤਰੀ ਇਹ ਕਹਿ ਕੇ ਚਲੇ ਗਏ ਸਨ, ਕਹਿ ਦਿਓ ਆਪਣੇ ਮੁੱਖ ਮੰਤਰੀ ਨੂੰ ਮੈਂ ਬਚ ਕੇ ਜਾ ਰਿਹਾ।
ਸੁਖਜਿੰਦਰ ਸਿੰਘ ਰੰਧਾਵਾ ਜੋ ਕਿ ਕਾਂਗਰਸ ਦੇ ਗੁਰਦਾਸਪੁਰ ਤੋਂ ਉਮੀਦਵਾਰ ਨੇ, ਪਿੰਡ ਵਾਲਿਆਂ ਨੇ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਉਹਨਾਂ ਦਾ ਬਾਈਕਾਟ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਪਿੰਡ ਦੇ ਵਿੱਚ ਬੂਥ ਵੀ ਨਹੀਂ ਲੱਗਣ ਦੇਵਾਂਗੇ।
ਕਿਹੜਾ ਚੋਣ ਕਮਿਸ਼ਨ ਕਹੇਗਾ ਗੰਦਾ ਪਾਣੀ ਨਾ ਨਿਕਲੇ ਪਿੰਡ ਦੇ ਵਿੱਚੋਂ? ਇਹਦੇ ਪਿੱਛੇ ਕੋਈ ਸਿਆਸਤ ਹੈ, ਇਹਦਾ ਪੜਤਾਲ ਹੋਣੀ ਚਾਹੀਦੀ ਹੈ। ਅਸਲੀਅਤ ਕੀ ਹੈ, ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੂੰ ਆਪਣਾ ਪੱਖ ਵੀ ਦੱਸਣਾ ਚਾਹੀਦਾ।
ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਲਾਲਜੀਤ ਸਿੰਘ ਭੁੱਲਰ ਵੱਲੋਂ ਮੁੜ ਤੋਂ ਢਿੱਲੋਂ ਸਾਹਿਬ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ, ਜਿਹਦੇ ਚੱਲਦੇ ਉਹਨਾਂ ਨੂੰ ਘੇਰਦੇ ਹੋਏ ਵਿਰੋਧੀ ਨਜ਼ਰ ਆ ਰਹੇ ਨੇ।
ਪਹਿਲਾਂ ਉਹਨਾਂ ਰਾਮਗੜੀਆ ਤੇ ਸਵਰਨਕਾਰਾਂ ਦਾ ਬਿਆਨ ਦਿੱਤਾ ਸੀ, ਬਾਅਦ ਦੇ ਵਿੱਚ ਮਾਫੀ ਮੰਗ ਕੇ ਖਹਿੜਾ ਛਡਾਇਆ ਸੀ। ਸਾਧ ਸੰਗ ਪੱਟੀ ਹਲਕੇ ਨੂੰ ਗੁਰੂ ਨਾਨਕ ਪਾਤਸ਼ਾਹ ਅਰਵਿੰਦ ਕੇਜਰੀਵਾਲ ਦੇ ਨਾਲ ਜੋੜ ਕੇ ਗੱਲ ਕੀਤੀ ਹੈ। ਕਹਿੰਦੇ ਆਮ ਆਦਮੀ ਪਾਰਟੀ ਨੇ ਜਿਹੜਾ ਮਾਣ ਬਖਸ਼ਿਆ ਨਾ, ਇਹ ਬਹੁਤ ਵੱਡਾ ਮਾਣ ਹੈ।
ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ ਬ੍ਰਿਜ ਭੂਸ਼ਣ ਸ਼ਰਨ ਦੇ ਖਿਲਾਫ ਅਦਾਲਤ ਵੱਲੋਂ ਦੋਸ਼ ਅਦਾ ਕੀਤੇ ਗਏ ਨੇ।
ਜੋ ਇਹਨੇ ਕਰਤੂਤਾਂ ਕੀਤੀਆਂ, ਪਰਚਾ ਦਰਜ ਹੋ ਗਿਆ। ਅਜੇ ਚੋਣਾਂ ਪਈਆਂ ਨੇ ਦੋ ਗੇੜ ਦੀਆਂ। ਸਵਾਤੀ ਮਾਲੀਵਾਲ ਦੇ ਮਾਮਲੇ ਵਿੱਚ ਅਰਵਿੰਦ ਕੇਜਰੀਵਾਲ ਤੇ ਉਹਦੀ ਟੀਮ ਵੀ ਘਿਰ ਗਈ ਹੈ। ਉੱਥੇ ਹੁਣ ਵਿਸ਼ੇਸ਼ ਜਾਂਚ ਟੀਮ ਵੀ ਬਣਾਤੀ ਹੈ ਇੱਕ ਡੀਸੀਪੀ ਦੀ ਅਗਵਾਈ ਵਿੱਚ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਵੱਖ-ਵੱਖ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਜੀ ਸੋ ਢਿੱਲੋਂ ਸਾਹਿਬ, ਜਿੱਥੇ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਹੁਣ ਸੂਬਿਆਂ ਦੇ ਵਿੱਚ ਸਟਾਰ ਪ੍ਰਚਾਰਕ ਆਉਣੇ ਸ਼ੁਰੂ ਹੋ ਗਏ ਨੇ ਤੇ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਵੱਲੋਂ ਹੁਣ ਤੰਜ ਕੱਸਿਆ ਗਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ। ਹਾਲਾਂਕਿ ਪ੍ਰਧਾਨ ਮੰਤਰੀ ਵੱਲੋਂ ਪਰਸੋਂ ਉਹ ਤੇਈ ਤਰੀਕ ਨੂੰ ਪਟਿਆਲੇ ਦੇ ਵਿੱਚ ਆਉਣਗੇ ਤੇ ਉਹਨਾਂ ਕਿਹਾ ਕਿ ਜਿਸ ਹਿਸਾਬ ਨਾਲ ਪੁਲਿਸ ਲਾਈ ਗਈ ਹੈ, ਇਕੱਲੇ ਪੁਲਿਸ ਵਾਲੇ ਹੀ ਪ੍ਰਧਾਨ ਮੰਤਰੀ ਦਾ ਭਾਸ਼ਣ ਸੁਣਨਗੇ ਜੀ।
ਦੇਖੋ, ਜਿਹੜਾ ਇਸ ਤਰ੍ਹਾਂ ਦਾ ਤੰਜ ਹੁੰਦਾ, ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਔਰ ਕੋਈ ਵੇਲਾ ਸੀ ਜਦੋਂ ਮਜੀਠੀਆ ਸਾਹਿਬ ਦੇ ਮਾਸੜ ਜੀ ਤੇ ਭਈਆ ਜੀ ਇਹ ਮੋਦੀ ਸਾਹਿਬ ਦੇ ਬਹੁਤ ਨੇੜੇ ਸਨ, ਆਪਸੀ ਸਾਂਝ ਸੀ। ਬਾਦਲ ਸਾਹਿਬ ਤੱਕ ਕਈ ਵਾਰ ਇਹ ਵੀ ਕਹਿ ਗਏ ਕਿ ਸਾਡਾ ਤਾਂ ਪਤੀ ਪਤਨੀ ਦਾ ਰਿਸ਼ਤਾ ਹੈ। ਹੁਣ ਇਹਨਾਂ ਦੀ ਸਾਂਝ ਟੁੱਟ ਗਈ ਤੜਕ ਕਰਕੇ। ਬਿਕਰਮ ਸਿੰਘ ਮਜੀਠੀਆ ਵੱਡੇ ਆਗੂ ਨੇ, ਉਹ ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਪਟਿਆਲਾ, ਜਲੰਧਰ, ਗੁਰਦਾਸਪੁਰ ਮੋਦੀ ਸਾਹਿਬ ਦੀਆਂ ਰੈਲੀਆਂ ਨੇ ਤੇ ਪੁਲਿਸ ਛਾਉਣੀ ਵਿੱਚ ਤਬਦੀਲ ਕਰਤੇ ਸਾਰੇ ਇਲਾਕੇ। ਪ੍ਰਧਾਨ ਮੰਤਰੀ ਸਾਹਿਬ ਦੀ ਰੈਲੀ ਲਈ ਲੋਕ ਤੰਗ ਪਰੇਸ਼ਾਨ ਹੋਣਗੇ, ਖਾਸ ਕਰ ਪਟਿਆਲਾ, ਇਹਦੇ ਲਈ ਲੋਕ ਲੋੜ ਤੋਂ ਵੱਧ ਤੰਗ ਹੋਣਗੇ। ਦੇਖਿਆ ਜਾ ਰਿਹਾ ਹੈ ਕਿ ਇਹ ਲੋਕ ਜਿੰਨੀ ਫੋਰਸ ਲਾ ਦਿੱਤੀ ਗਈ ਹੈ, ਤਿੰਨ ਥਾਂ ਤੇ ਆਉਣਾ, ਸਾਰੇ ਪੰਜਾਬ ਦੀ ਪੁਲਿਸ ਨੇ ਤਿੰਨ ਥਾਵਾਂ ਤੇ ਤਾਇਨਾਤ ਕਰਤੀ ਹੈ, ਚੌਵੀ ਗੁਰਦਾਸਪੁਰ ਤੇ ਜਲੰਧਰ, ਤੇਈ ਨੂੰ ਪਟਿਆਲਾ। ਜਿਹੜੀ ਫੋਰਸ ਪਟਿਆਲੇ ਦੇ ਵਿੱਚ ਤਾਇਨਾਤ ਕੀਤੀ ਹੈ, ਇਹਨੇ ਤੇਈ ਨੂੰ ਜਦੋਂ ਖਤਮ ਹੋ ਗਈ ਰੈਲੀ, ਇਹਨਾਂ ਚੋਂ ਕਈਆਂ ਤੋਂ ਕੰਮ ਚੌਵੀ ਨੂੰ ਦੂਜੀਆਂ ਥਾਵਾਂ ਤੇ ਲਿਆ ਜਾਵੇਗਾ। ਚੱਪੇ ਚੱਪੇ ਤੇ, ਕਿਉਂਕਿ ਪ੍ਰਧਾਨ ਮੰਤਰੀ ਦੀ ਫੇਰੀ ਹੈ। ਪੰਜਾਬ ਵਾਲਿਆਂ ਨੂੰ ਪੰਜ ਜਨਵਰੀ ਦੋ ਹਜ਼ਾਰ ਬਾਈ ਵੀ ਯਾਦ ਕਰ ਲੈਣਾ ਚਾਹੀਦਾ ਹੈ, ਜਦੋਂ ਪ੍ਰਧਾਨ ਮੰਤਰੀ ਇਹ ਕਹਿ ਕੇ ਚਲੇ ਗਏ ਸਨ, ਕਹਿ ਦਿਓ ਆਪਣੇ ਮੁੱਖ ਮੰਤਰੀ ਨੂੰ ਮੈਂ ਬਚ ਕੇ ਜਾ ਰਿਹਾ। ਤੁਹਾਨੂੰ ਮੀਂਹ ਦੇ ਵਿੱਚ ਉੱਥੇ ਜਾਣ ਵਾਸਤੇ ਕਿਹਾ ਕਿਹਨੇ ਸੀ? ਤੁਹਾਡੇ ਕੋਲੇ ਸਾਰੇ ਮੌਸਮਾਂ 'ਚ ਉਤਰਨ ਵਾਲਾ ਜਹਾਜ਼, ਭਾਰਤੀ ਜਨਤਾ ਪਾਰਟੀ ਨੇ ਆਪਣੀਆਂ ਨਾਕਾਮੀਆਂ ਦੂਜੇ ਤੇ ਕੱਢੀਆਂ। ਪਤਾ ਸੀ ਕਿ ਮੌਸਮ ਖਰਾਬ ਆ, ਮੀਂਹ ਪੈ ਰਿਹਾ ਹੈ, ਅਸਲ ਦੇ ਵਿੱਚ ਉੱਥੇ ਇਕੱਠ ਵੱਠ ਨਹੀਂ ਸੀ। ਤੇ ਉਦੋਂ ਬਾਅਦ ਚੋਣਾਂ ਦੇ ਵਿੱਚ ਪ੍ਰਧਾਨ ਮੰਤਰੀ ਆਏ, ਪ੍ਰਧਾਨ ਮੰਤਰੀ ਜਲੰਧਰ ਵੀ ਆਏ, ਪਠਾਨਕੋਟ ਵੀ ਆਏ, ਅਬੋਹਰ ਵੀ ਆਏ, ਉਦੋਂ ਤੱਕ ਕਿਸੇ ਨੇ ਕੁਝ ਨਹੀਂ ਕਿਹਾ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਆਉਣ ਤੋਂ ਮਜੀਠੀਆ ਸਾਹਿਬ ਨੇ ਤੰਜ ਕੱਸਿਆ, ਕਹਿੰਦੇ ਲੋਕਾਂ ਲੋਕਾਂ ਨੇ ਤੇ ਨਹੀਂ ਜਾਣਾ ਕਿਸੇ ਨੇ, ਉਹ ਤੇ ਪੁਲਿਸ ਵਾਲਿਆਂ ਨੂੰ ਭਾਸ਼ਣ ਸੁਣਾ ਜਾਣਗੇ।
ਜੀ। ਸੋ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਕਾਂਗਰਸ ਦੇ ਗੁਰਦਾਸਪੁਰ ਤੋਂ ਉਮੀਦਵਾਰ ਨੇ, ਪਿੰਡ ਵਾਲਿਆਂ ਨੇ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਉਹਨਾਂ ਦਾ ਬਾਈਕਾਟ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਪਿੰਡ ਦੇ ਵਿੱਚ ਬੂਥ ਵੀ ਨਹੀਂ ਲੱਗਣ ਦੇਵਾਂਗੇ ਜੀ।
ਦੇਖੋ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਇਸ ਵੇਲੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਵੀ ਨੇ, ਸਾਬਕਾ ਡਿਪਟੀ ਮੁੱਖ ਮੰਤਰੀ ਨੇ।
ਇਹ ਪਿੰਡ ਹੈ ਜੀ ਉੱਥੋਂ ਦਾ ਫਤਿਹ ਨੰਗਲ। ਉਹ ਪਿੰਡ ਵਾਸੀਆਂ ਨੇ ਆਖਿਆ ਕਿ ਨਾ ਤਾਂ ਅਸੀਂ ਬੂਥ ਲੱਗਣ ਦਈਏ ਤੇ ਨਾ ਸੁਖਜਿੰਦਰ ਸਿੰਘ ਰੰਧਾਵਾ ਨੂੰ ਇੱਥੇ ਵੜਨ ਦਈਏ। ਪਿੰਡ ਦੇ ਪਾਣੀ ਦੀ ਨਿਕਾਸੀ ਦਾ ਮਾਮਲਾ ਹੈ। ਮੈਂ ਕਹਿ ਸਕਦਾ ਕਿ ਇਕੱਲਾ ਫਤਿਹ ਨੰਗਲ ਨਹੀਂ, ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੋ ਹੀ ਹਾਲ ਹੈ। ਜ਼ਿੰਮੇਵਾਰ ਕੌਣ ਹੈ? ਅਸੀਂ ਸਾਰੇ। ਟੋਬੇ ਭਰਤੇ, ਜਲ ਨਿਕਾਸੀਆਂ 'ਚ ਫੈਕਟਰੀਆਂ ਵਾਲਿਆਂ ਨੇ ਗੰਦਾ ਪਾਣੀ ਛੱਡਤਾ ਤੇ ਫਿਰ ਜਦੋਂ ਗੱਲ ਤੇ ਆਉਂਦੀ ਹੈ ਉਦੋਂ ਚੀਕ ਵੱਜਦੀ ਹੈ। ਇਹਨਾਂ ਨੇ ਕਿਹਾ ਬੀਡੀਪੀਓ ਧਾਰੀਵਾਲ ਨੇ ਗੰਦੇ ਪਾਣੀ ਨੂੰ ਕੱਢਣ ਲਈ ਟੈਂਕਰ ਲਾਏ ਸਨ। ਕਹਿੰਦੇ ਸੁਖਜਿੰਦਰ ਸਿੰਘ ਰੰਧਾਵਾ ਨੇ ਚੋਣ ਕਮਿਸ਼ਨ ਨੂੰ ਪੱਤਰ ਲਿਖ ਕੇ ਬੰਦ ਕਰਵਾਤੇ। ਮੈਨੂੰ ਨਹੀਂ ਪਤਾ ਕਰਾਇਆ ਕਿ ਨਹੀਂ ਕਰਾਏ, ਚਰਚਾ ਹੈ, ਪਿੰਡ ਵਾਸੀਆਂ 'ਚ ਰੋਸ ਹੈ। ਕਹਿੰਦੇ ਗੰਦੇ ਪਾਣੀ ਕਰਕੇ ਉੱਥੇ ਬਿਮਾਰੀ ਫੈਲ ਸਕਦੀ ਹੈ ਤੇ ਚੋਣ ਕਮਿਸ਼ਨ ਪਿੰਡ ਵਿੱਚ ਸਫਾਈ ਦਾ ਕੰਮ ਹੋਣ ਨਹੀਂ ਦੇਵੇਗਾ। ਮੈਨੂੰ ਇਸ ਗੱਲ ਦੇ ਵਿੱਚ ਲੱਗਦਾ ਹੈ ਕਿ ਕਿਤੇ ਨਾ ਕਿਤੇ ਤੱਥ ਫਰਕ ਹੈ। ਕਿਹੜਾ ਚੋਣ ਕਮਿਸ਼ਨ ਕਹੇਗਾ ਗੰਦਾ ਪਾਣੀ ਨਾ ਨਿਕਲੇ ਪਿੰਡ ਦੇ ਵਿੱਚੋਂ? ਇਹਦੇ ਪਿੱਛੇ ਕੋਈ ਸਿਆਸਤ ਹੈ, ਇਹਦਾ ਪੜਤਾਲ ਹੋਣੀ ਚਾਹੀਦੀ ਹੈ। ਅਸਲੀਅਤ ਕੀ ਹੈ, ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੂੰ ਆਪਣਾ ਪੱਖ ਵੀ ਦੱਸਣਾ ਚਾਹੀਦਾ।
ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਲਾਲਜੀਤ ਸਿੰਘ ਭੁੱਲਰ ਵੱਲੋਂ ਮੁੜ ਤੋਂ ਢਿੱਲੋਂ ਸਾਹਿਬ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ, ਜਿਹਦੇ ਚੱਲਦੇ ਉਹਨਾਂ ਨੂੰ ਘੇਰਦੇ ਹੋਏ ਵਿਰੋਧੀ ਨਜ਼ਰ ਆ ਰਹੇ ਨੇ ਜੀ।
ਦੇਖੋ, ਪਤਾ ਨਹੀਂ ਕਿਉਂ ਇਹ ਜਿਹੜੇ ਰਾਜਸੀ ਆਗੂ ਨੇ ਜਾਂ ਤਾਂ ਜਾਣਬੁੱਝ ਕੇ ਗੱਲ ਕਰਦੇ ਆ, ਵਾਰ-ਵਾਰ ਕਿਉਂ ਇਹਨਾਂ ਦੇ ਵਿਵਾਦਿਤ ਬਿਆਨ ਆ ਰਹੇ ਨੇ? ਕਦੇ ਹੰਸਰਾਜ ਹੰਸ ਕੋਈ ਗੱਲ ਛੱਡ ਦਿੰਦਾ, ਕਦੇ ਕੋਈ ਹੋਰ। ਤੁਹਾਡੀ ਜ਼ੁਬਾਨ ਦੇ ਵਿੱਚੋਂ ਸੱਖਣੇ ਸ਼ਬਦ ਕਿਉਂ ਨਹੀਂ ਆਉਂਦੇ? ਤੁਸੀਂ ਕਿਉਂ ਦੁਹਰਾਉਂਦੇ ਹੋ ਇਹਨਾਂ ਗੱਲਾਂ ਨੂੰ, ਜਿਹਦੇ ਨਾਲ ਜੇ ਇੱਕ ਵਾਰੀ ਪਾੜਾ ਪੈ ਜੇ ਕਈ ਕਈ ਸਾਲ ਇਹ ਪਾੜੇ ਮਿਟਦੇ ਨਹੀਂ ਹੁੰਦੇ। ਕਹਿੰਦੇ ਆ ਕਿ ਲਾਲਜੀਤ ਸਿੰਘ ਭੁੱਲਰ ਨੇ ਇੱਕ ਵਾਰੀ ਫੇਰ ਪਹਿਲਾਂ ਉਹਨਾਂ ਰਾਮਗੜੀਆ ਤੇ ਸਵਰਨਕਾਰਾਂ ਦਾ ਬਿਆਨ ਦਿੱਤਾ ਸੀ, ਬਾਅਦ ਦੇ ਵਿੱਚ ਮਾਫੀ ਮੰਗ ਕੇ ਖਹਿੜਾ ਛਡਾਇਆ ਸੀ ਤੇ ਪਤਾ ਲੱਗਿਆ ਕਿ ਹੁਣ ਇੱਕ ਹੋਰ ਵਿਵਾਦਿਤ ਬਿਆਨ ਦਿੱਤਾ ਉਹਨਾਂ ਨੇ। ਲਾਲਜੀਤ ਭੁੱਲਰ ਕਹਿੰਦਾ ਕਿ ਲੋਕਾਂ ਦੀ ਕੋਈ ਪਾਰਟੀ ਨੇ ਕਿਹੜਾ ਮਾਣ ਬਖਸ਼ਿਆ ਹੈਗਾ, ਕਦਰ ਨਹੀਂ ਪਾਈ। ਕਹਿੰਦੇ ਸਾਧ ਸੰਗ ਪੱਟੀ ਹਲਕੇ ਨੂੰ ਗੁਰੂ ਨਾਨਕ ਪਾਤਸ਼ਾਹ ਅਰਵਿੰਦ ਕੇਜਰੀਵਾਲ ਦੇ ਨਾਲ ਜੋੜ ਕੇ ਗੱਲ ਕੀਤੀ ਹੈ। ਕਹਿੰਦੇ ਆਮ ਆਦਮੀ ਪਾਰਟੀ ਨੇ ਜਿਹੜਾ ਮਾਣ ਬਖਸ਼ਿਆ ਨਾ, ਇਹ ਬਹੁਤ ਵੱਡਾ ਮਾਣ ਹੈ। ਜੇ ਇਹਨਾਂ ਨੇ ਗੁਰੂਆਂ ਦੇ ਨਾਲ ਕਿਸੇ ਗੱਲ ਦੀ ਮੁਲਾਂਕਣ ਕੀਤਾ ਤੇ ਗੱਲਬਾਤ ਤੇ ਦਰੁਸਤ ਹੈ, ਸੱਚੀ ਹੈ, ਤੇ ਫਿਰ ਕੋਈ ਬੰਦਾ ਗੁਰੂਆਂ ਦੇ ਨਾਲ ਮੁਲਾਂਕਣ ਕਰ ਸਕਦਾ? ਅਸੀਂ ਤਾਂ ਉਹਨਾਂ ਦੇ ਪੈਰ ਦੀ ਧੂੜ ਵੀ ਨਹੀਂ। ਇਹ ਵਾਰ-ਵਾਰ ਵਿਵਾਦਤ ਬਣ ਕੇ ਆਉਂਦਾ, ਜੇ ਸੱਚਾ ਹੋਵੇ ਤਾਂ ਇਹ ਬਹੁਤ ਨਿੰਦਣਯੋਗ ਗੱਲ ਹੈ। ਆਪਣੀ ਸਥਿਤੀ ਲਾਲਜੀਤ ਭੁੱਲਰ ਨੂੰ ਸਪਸ਼ਟ ਕਰਨੀ ਚਾਹੀਦੀ ਹੈ ਕਿ ਗੁਰੂ ਨਾਨਕ ਦੇਵ ਸਾਹਿਬ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਦਾ ਨਾਂ ਜੋੜਦੇ ਆ, ਇਹ ਕਦਾਚਿਤ ਨਹੀਂ ਹੋ ਸਕਦਾ। ਸੋ ਉਹਨਾਂ ਨੂੰ ਆਪਣੀ ਪੋਜੀਸ਼ਨ ਆਪ ਕਲੀਅਰ ਕਰਨੀ ਚਾਹੀਦੀ ਹੈ। ਜੇ ਬਿਆਨ ਦਿੱਤਾ ਤਾਂ ਬਹੁਤ ਮੰਦਭਾਗੀ ਗੱਲ ਹੈ, ਲੋਕਾਂ ਨੇ, ਸੰਗਤ ਨੇ ਇਹਨੂੰ ਮਾਫ ਨਹੀਂ ਕਰਨਾ।
ਜੀ। ਸੋ ਦੂਜੇ ਪਾਸੇ ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ ਬ੍ਰਿਜ ਭੂਸ਼ਣ ਸ਼ਰਨ ਦੇ ਖਿਲਾਫ ਅਦਾਲਤ ਵੱਲੋਂ ਦੋਸ਼ ਅਦਾ ਕੀਤੇ ਗਏ ਨੇ ਜੀ।
ਬ੍ਰਿਜ ਭੂਸ਼ਣ ਸ਼ਰਨ ਸਿੰਘ, ਜਿਹਦੇ ਬਾਰੇ ਸਮੇਤ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਇਹ ਨਾਅਰਾ ਦਿੰਦੇ ਹੈ ਕਿ ਭਾਜਪਾ ਬੇਟੀ ਬਚਾਓ ਬੇਟੀ ਪੜ੍ਹਾਓ, ਇਹ ਬਹੁਤ ਵੱਡੀ ਗੱਲ ਹੈ। ਸੋ ਉਸ ਬ੍ਰਿਜ ਭੂਸ਼ਣ ਸ਼ਰਨ ਸਿੰਘ ਤੇ ਜਿਨ੍ਹਾਂ ਨੂੰ ਕਦੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੇ ਘਰ ਸੱਦ ਕੇ ਆਪਣੀਆਂ ਧੀਆਂ ਦਾ ਸਤਿਕਾਰ ਦਿੱਤਾ, ਉਹਨਾਂ ਨਾਲ ਜੋ ਵਾਪਰਿਆ, ਜੋ ਇਹਨੇ ਕਰਤੂਤਾਂ ਕੀਤੀਆਂ, ਪਰਚਾ ਦਰਜ ਹੋ ਗਿਆ। ਅਜੇ ਚੋਣਾਂ ਪਈਆਂ ਨੇ ਦੋ ਗੇੜ ਦੀਆਂ, ਉਹਨਾਂ ਬੇਟੀਆਂ ਦੇ ਮਾਮਲੇ ਵਿੱਚ ਜਿਵੇਂ ਪਰਚਾ ਦਰਜ ਹੋਇਆ, ਜਾਂਚ ਪੜਤਾਲ ਹੋਈ ਤੇ ਹੁਣ ਚਾਰਜ ਫਰੇਮ, ਜਿਹਨੂੰ ਪੰਜਾਬੀ 'ਚ ਆਪਾਂ ਦੋਸ਼ ਆਇਦ ਕਹਿੰਦੇ ਆ, ਅਦਾਲਤ ਦੇ ਵਿੱਚ ਇਸ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ ਦੋਸ਼ ਆਇਦ ਹੋ ਗਏ। ਤੇ ਕਿੰਨਾ ਕੁ ਸਤਿਕਾਰ ਹੈ ਧੀਆਂ ਦਾ। ਤੇ ਜਦੋਂ ਵਿਰੋਧੀ ਧਿਰਾਂ ਪੁੱਛਦੀਆਂ ਨੇ ਕਿ ਦੱਸ ਦਿਓ ਜਰਾ ਮਨੀਪੁਰ ਦਾ ਮਾਮਲਾ, ਕਈ ਦੂਜਾ ਤੇ ਸਵਾਤੀ ਮਾਲੀਵਾਲ ਦੇ ਮਾਮਲੇ ਵਿੱਚ ਅਰਵਿੰਦ ਕੇਜਰੀਵਾਲ ਤੇ ਉਹਦੀ ਟੀਮ ਵੀ ਘਿਰ ਗਈ ਹੈ। ਉੱਥੇ ਹੁਣ ਵਿਸ਼ੇਸ਼ ਜਾਂਚ ਟੀਮ ਵੀ ਬਣਾਤੀ ਹੈ ਇੱਕ ਡੀਸੀਪੀ ਦੀ ਅਗਵਾਈ ਵਿੱਚ।
ਸੋ ਕਹਿਣਾ ਅਸੀਂ ਕੁਛ ਹੈ, ਕਰਨਾ ਕੁਛ ਹੈ, ਇਹ ਗੱਲ ਮੰਨ ਕੇ ਚੱਲਣੀ ਪਊਗੀ ਸਾਨੂੰ ਕਿ ਔਰਤਾਂ ਦੇ ਮਾਮਲੇ ਵਿੱਚ ਸਤਿਕਾਰ ਰਹਿਣਾ ਚਾਹੀਦਾ। ਇਹਨਾਂ ਦੇ ਕੰਨਾਂ ਤੱਕ ਪਾਟੇ ਮੂੰਹ ਨੇ ਤੇ ਆ ਜਿਹੜੇ ਦੋਸ਼ ਆਇਦ ਹੋ ਗਏ ਜਿਨਸੀ ਸ਼ੋਸ਼ਣ ਮਾਮਲੇ ਵਿੱਚ, ਇਹਦਾ ਖਮਿਆਜਾ ਭਾਰਤੀ ਜਨਤਾ ਪਾਰਟੀ ਨੂੰ ਭੁਗਤਣਾ ਪਵੇਗਾ।
ਜੀ। ਸੋ ਕਾਂਗਰਸ ਦੇ ਐਮਐਲਏ ਨੇ ਜੀ ਕੋਟਲੀ ਸਾਹਿਬ ਵੱਲੋਂ ਹੁਣ ਆਮ ਆਦਮੀ ਪਾਰਟੀ ਨੂੰ ਘੇਰਿਆ ਗਿਆ, ਨੇ ਕਿਹਾ ਕਿ ਇਹ ਦਲਿਤਾਂ ਖਿਲਾਫ ਗਲਤ ਨੀਤੀ ਚੱਲਦੀ ਹੈ ਜੀ।
ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਹਲਕਾ ਆਦਮਪੁਰ ਤੋਂ ਵਿਧਾਇਕ ਨੇ ਕਾਂਗਰਸ ਪਾਰਟੀ ਦੇ ਸੁਖਵਿੰਦਰ ਸਿੰਘ ਕੋਟਲੀ, ਉਹਨਾਂ ਨੇ ਮਾਨ ਸਾਹਿਬ ਦੇ ਕੀਤੇ ਵਾਅਦਿਆਂ ਤੇ ਸਵਾਲ ਕੀਤੇ ਨੇ। ਕਹਿੰਦੇ ਕਿ ਜੇ ਕਿਸੇ ਬੰਦੇ ਦਾ ਇਤਿਹਾਸ ਜਾਣਨਾ ਹੋਵੇ, ਉਹਨੂੰ ਚੋਣ 'ਚ ਖੜਾ ਕਰ ਦਿਓ, ਲੋਕ ਉਹਦੇ ਪੁਤਲਿਆਂ ਤੱਕ ਫਰੋਲ ਦੇਣਗੇ। ਉਹਨਾਂ ਨੇ ਪੁੱਛਿਆ ਕਿ ਤੁਹਾਡੀ ਦਲਿਤ ਵਿਰੋਧੀ ਨੀਤੀ ਹੈ, ਕਹਿੰਦੇ ਕੁਛੋ ਕਰਦੇ ਕੁਛੋਂ, ਕਦੇ ਤੁਹਾਡਾ ਉਮੀਦਵਾਰ ਸਵਰਨਕਾਰਾਂ ਕੋਲੇ, ਕਦੇ ਤੁਹਾਡਾ ਉਮੀਦਵਾਰ ਦੂਜੇ ਜਿਹੜੇ ਹੈ ਰਾਮਗੜੀਆ ਭਾਈਚਾਰਾ ਉਹਨਾਂ ਬਾਰੇ ਕੁਝ ਕਹਿ ਦਿੰਦਾ। ਤੁਸੀਂ ਦਲਿਤ ਮੁਲਾਜ਼ਮਾਂ ਦੀਆਂ ਤਰੱਕੀਆਂ ਨਹੀਂ ਕੀਤੀਆਂ, ਉਲੰਘਣਾਵਾਂ ਕੀਤੀਆਂ, ਤੇ ਕਹਿੰਦੇ ਤੁਸੀਂ ਆਪਦੇ ਆਪ ਨੂੰ ਆਮ ਆਦਮੀ ਹੋ। ਸੱਤ ਤੁਸੀਂ ਵਿਧਾਨ ਸਭਾ, ਮਾਫ ਕਰਨਾ, ਸੱਤ ਰਾਜ ਸਭਾ ਦੇ ਵਿੱਚ ਬੰਦੇ ਭੇਜੇ ਪਟਿਆਲੇ ਪੰਜਾਬ ਦੇ ਵਿੱਚੋਂ, ਪੰਜਾਬ ਚੋਂ ਸੱਤ, ਤੇ ਕਿਹੜੇ ਦਲਿਤ ਨੂੰ ਟਿਕਟ ਦਿੱਤੀ ਹੈ? ਤੇ ਹੁਣ ਵੀ ਤੁਸੀਂ ਕੀ ਕੀਤਾ ਹੈ? ਤੁਹਾਡੀ ਮਾਨਸਿਕਤਾ ਦਲਿਤ ਵਿਰੋਧੀ ਹੈ। ਸੋ ਕੋਟਲੀ ਸਾਹਿਬ ਨੇ ਕਿਹਾ ਕਿ ਮਾਨ ਸਾਹਿਬ, ਇਹਦੇ ਬਾਰੇ ਜੇ ਕੋਈ ਤੁਹਾਡੇ ਕੋਲ ਸਪਸ਼ਟੀਕਰਨ ਹੈ ਤੇ ਸਾਨੂੰ ਦੱਸਿਓ ਜ਼ਰੂਰ। ਸੋ ਕੋਟਲੀ ਸਾਹਿਬ ਨੇ ਇੱਕ ਤਰੀਕੇ ਦੇ ਨਾਲ ਦਲਿਤ ਮਾਮਲੇ ਨੂੰ ਲੈ ਕੇ ਭਗਵੰਤ ਮਾਨ ਨੂੰ ਘੇਰਿਆ।
ਜੀ। ਸੋ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਜੂਨ ਦਾ ਦਿਨ ਯਾਦ ਕਰਾਇਆ ਗਿਆ। ਉਹਨੇ ਕਿਹਾ ਕਿ ਇੱਕ ਜੂਨ ਨੂੰ ਜਿੱਥੇ ਹਰਿਮੰਦਰ ਸਾਹਿਬ ਤੇ ਅਟੈਕ ਕਰਾਇਆ ਸੀ ਕਾਂਗਰਸ ਵੱਲੋਂ, ਤੇ ਇੱਕ ਜੂਨ ਨੂੰ ਹੁਣ ਕਾਂਗਰਸ ਨੂੰ ਵੋਟ ਨਾ ਪਾਇਓ ਜੀ।
ਚਾਲੀ ਸਾਲ ਇਸ ਮਾਮਲੇ ਨੂੰ ਬੀਤੇ ਚੁੱਕੇ ਨੇ। ਕਿਵੇਂ ਹੋਇਆ? ਮੰਦਭਾਗਾ, ਬਹੁਤ ਮਾੜਾ ਸੀ। ਅਸੀਂ ਉਦੋਂ ਤੋਂ ਹੀ ਕਹਿੰਦੇ ਆ ਰਹੇ ਹਾਂ।
ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੇ, ਕਿਉਂਕਿ ਇਹ ਕਾਂਗਰਸ ਪਾਰਟੀ ਦੀ ਸਰਕਾਰ ਬੀਬੀ ਇੰਦਰਾ ਗਾਂਧੀ ਵੱਲੋਂ ਕੀਤਾ ਗਿਆ, ਬਹੁਤ ਮੰਦਭਾਗਾ ਸੀ, ਸਰ ਸਕਦਾ ਸੀ। ਵੱਖਰੀ ਗੱਲ ਹੈ ਕਿ ਉਹਨਾਂ ਨੇ ਮਾਫੀ ਵੀ ਮੰਗੀ। ਹਰ ਸਾਲ ਤੁਸੀਂ ਇਹ ਗੱਲ ਕਰਦੇ ਹੋ, ਪਰ ਨਾਲ ਕਦੇ ਇਹ ਵੀ ਦੱਸ ਦਿਓ, ਲਾਲ ਕ੍ਰਿਸ਼ਨ ਅਡਵਾਨੀ ਯਾਦ ਨੇ, ਇਸ ਵੇਲੇ ਜਿਉਂਦੇ ਨੇ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਮਾਈ ਕੰਟਰੀ ਮਾਈ ਲਾਈਫ। ਉਹਦੇ ਵਿੱਚ ਲਿਖਿਆ ਸੀ ਕਿ ਇੰਦਰਾ ਗਾਂਧੀ ਤਾਂ ਕਰਨਾ ਨਹੀਂ ਚਾਹੁੰਦੀ, ਅਸੀਂ ਕਰਵਾਇਆ ਕਹਿ ਕੇ। ਉਹਨਾਂ ਨਾਲ ਭਿਆਲੀਆਂ, ਕਤਲ ਵਾਲੇ ਦੇ ਨਾਲ ਜਿਹੜਾ ਬੰਦਾ ਲਲਕਾਰਾ ਮਾਰ ਕੇ ਤੋਰਦਾ ਹੈ, ਉਹਨੂੰ ਵੱਧ ਜ਼ਿੰਮੇਵਾਰ ਸਮਝਿਆ ਜਾਂਦਾ ਹੈ। ਕਦੇ ਇਹਦਾ ਵੀ ਸਪਸ਼ਟੀਕਰਨ ਦੇ ਦਿਓ। ਤੁਹਾਡੇ ਪਿਤਾ ਜੀ ਦੇ ਕਹਿਣ ਤੇ ਜਿਨ੍ਹਾਂ ਧਰਮੀ ਫੌਜੀਆਂ ਨੇ ਬੈਰਕਾਂ ਛੱਡੀਆਂ, ਉਹ ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ। ਤੁਸੀਂ ਚਾਲੀਆਂ ਸਾਲਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਤੁਹਾਡਾ ਹੋਵੇ, ਤੁਸੀਂ ਕੋਈ ਉਹਨਾਂ ਨੂੰ ਐਡਜਸਟ ਕਰਨ ਦੀ ਗੱਲ ਕੀਤੀ ਹੈ? ਮੈਂ ਨਹੀਂ ਕਹਿੰਦਾ, ਮੈਂ ਅੱਜ ਵੀ ਕਹਿੰਦਾ, ਨਿਖੇਧੀ ਕਰਦਾ ਪੂਰੇ ਜ਼ੋਰ ਜ਼ੋਰ ਸ਼ਬਦਾਂ ਦੇ ਵਿੱਚ। ਜੋ ਕੁਝ ਇਹ ਵਾਪਰਿਆ ਬਹੁਤ ਮੰਦਭਾਗਾ ਸੀ, ਨਹੀਂ ਵਾਪਰਨਾ ਚਾਹੀਦਾ ਸੀ। ਇਹਦੇ ਬਾਵਜੂਦ ਇਹਨੂੰ ਤੁਸੀਂ ਸਿਆਸਤ ਨੂੰ ਵੱਖਰਾ ਰੱਖੋ, ਇਹਨੂੰ ਵੱਖਰਾ ਰੱਖੋ। ਕਿਸੇ ਵੀ ਇੱਕ ਜਿਹੜਾ ਸਿੱਖ ਧਰਮ ਨੂੰ ਮੰਨਦਾ, ਦੂਜਾ ਵੀ ਜਿਹੜਾ ਇਨਸਾਨੀਅਤ ਨੂੰ ਮੰਨਦਾ, ਸਾਰਿਆਂ ਨੇ ਕਰੜੀ ਨਿਖੇਧੀ ਕੀਤੀ ਸੀ ਕਿ ਜਿਵੇਂ ਬਾਅਦ ਦੇ ਵਿੱਚ ਸਾਕਾ ਅਕਾਲੀ ਗਰਜ ਹੋਇਆ, ਉਹ ਤਰੀਕਾ ਅਪਣਾ ਕੇ ਵੀ ਬਦਲਵੇਂ ਤਰੀਕੇ ਨਾਲ ਇਹਦਾ ਰੋਕਿਆ ਜਾ ਸਕਦਾ ਸੀ। ਹੁਣ ਇੱਕ ਤੋਂ ਲੈ ਕੇ ਛੇ ਜੂਨ ਤੱਕ ਹਰ ਸਾਲ ਇਹ ਘੱਲੂਘਾਰਾ ਦਿਵਸ ਆਉਂਦਾ ਹੈ ਔਰ ਹਰ ਸਾਲ ਸਿੱਖਾਂ ਦੇ ਜੋ ਮਨ ਦੇ ਵਿੱਚ ਉਸ ਵੇਲੇ ਜ਼ਖਮ ਹੋਏ ਉਹ ਤਾਜ਼ੇ ਹੋ ਜਾਂਦੇ ਨੇ। ਪਰ ਇਹ ਸਿਆਸੀ ਆਗੂ, ਇਹਨਾਂ ਨੂੰ ਦੁੱਖ ਤੱਕ ਕੋਈ ਨਹੀਂ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਸੋ ਉਹਨਾਂ ਨੇ ਇਹ ਗੱਲ ਕਹਿਤੀ ਹੈ, ਪਰ ਜਿਹੜੀਆਂ ਗੱਲਾਂ ਇੱਕ ਉਂਗਲ ਦੂਜੇ ਪਾਸੇ ਕਰਦੇ, ਤਿੰਨ ਆਪਦੇ ਵਾਲੇ ਪਾਸੇ ਹੈ, ਜਵਾਬ ਉਹਦਾ ਵੀ ਦਿਓ। ਇਹ ਸਾਰੇ ਮਾਮਲੇ ਦੇ ਵਿੱਚ ਕਿਹਦੀ ਕਿਹਦੀ ਕੀ ਭੂਮਿਕਾ ਹੈ? ਕਦੇ ਯਾਦ ਕਰੋ, ਤੁਹਾਡੇ ਪਿਤਾ ਜੀ ਨੇ ਉੱਨੀ ਸੌ ਛਿਆਨਵੇਂ ਚ ਕਿਹਾ ਸੀ, ਇੱਥੇ ਖਾੜਕੂਵਾਦ ਕਿਵੇਂ ਆਇਆ, ਜੇ ਸਾਡੀ ਸਰਕਾਰ ਬਣੀ ਇੱਕ ਟਰੁੱਥ ਸਚਾਈ ਕਮਿਸ਼ਨ ਬਣਾਵਾਂਗੇ, ਉਹ ਸਚਾਈ ਕਮਿਸ਼ਨ ਸਾਰਾ ਤੱਥ ਕੱਢੇਗਾ ਚੁਰਾਸੀ ਤੋਂ ਲੈ ਕੇ ਸਾਰਾ, ਕੌਣ ਕੌਣ ਉਹਦੇ ਲਈ ਜ਼ਿੰਮੇਵਾਰ ਆ। ਫਿਰ ਬਣਾਇਆ ਕਿਉਂ ਨਾ? ਕੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਕਤਲ ਕਰਨ ਵਾਲਿਆਂ ਨੂੰ ਤੁਸੀਂ ਤਰੱਕੀਆਂ ਨਹੀਂ ਦਿੱਤੀਆਂ, ਕਦੇ ਉਹਦਾ ਵੀ ਜਵਾਬ ਦੇ ਦਿਆ ਕਰੋ। ਸੋ ਇੱਕ ਪਾਸੜ ਨਾ ਕਰਿਆ ਕਰੋ। ਜਿਹੜਾ ਉਹ ਘਟਨਾਕ੍ਰਮ ਵਾਪਰਿਆ, ਮੈਂ ਫੇਰ ਇੱਕ ਵਾਰੀ ਕਹਾਂ, ਬਹੁਤ ਮੰਦਭਾਗਾ ਸੀ, ਨਹੀਂ ਹੋਣਾ ਚਾਹੀਦਾ ਸੀ।
ਜੀ। ਸੋ ਦੂਜੇ ਪਾਸੇ ਚੁੰਨੀ ਲਾਲ ਭਗਤ, ਜੋ ਕਿ ਸਾਬਕਾ ਮੰਤਰੀ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਮੇਰੀ ਫੋਟੋਆਂ ਬੋਰਡਾਂ ਦੇ ਉੱਤੇ ਨਾ ਲਗਾਈਆਂ ਜਾਣ ਜੀ।
ਚੁੰਨੀ ਲਾਲ ਭਗਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਮੈਡੀਕਲ ਸਿੱਖਿਆ ਤੇ ਸਥਾਨਕ ਸਰਕਾਰਾਂ ਦੇ ਮੰਤਰੀ ਸਨ। ਉਹਨਾਂ ਨੇ ਕਿਹਾ ਪਿਛਲੇ ਸਮੇਂ ਦੇ ਵਿੱਚ ਵੀ ਮੈਂ ਤਾਂ ਸੰਨਿਆਸ ਲੈ ਲਿਆ ਰਾਜਨੀਤੀ ਤੋਂ। ਹੁਣ ਜਦੋਂ ਜਲੰਧਰ ਦੀ ਚੋਣ ਹੋ ਰਹੀ ਹੈ, ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਫਲੈਕਸ ਲਾਏ ਜਾ ਰਹੇ ਹੈ, ਉਹਦੇ ਵਿੱਚ ਇਹਨਾਂ ਦੀ ਚੁੰਨੀ ਲਾਲ ਭਗਤ ਸਾਹਿਬ ਦੀ ਫੋਟੋ ਵੀ ਲਾਤੀ। ਉਹ ਕਹਿੰਦੇ ਮੈਂ ਤਾਂ ਲੈ ਲਿਆ ਸੰਨਿਆਸ, ਮੇਰਾ ਮੁੰਡਾ ਮਹਿੰਦਰ ਭਗਤ ਉਹ ਲੜਿਆ ਚੋਣ ਤੇ ਕਿੰਨਿਆਂ ਆਗੂਆਂ ਦੇ ਖਿਲਾਫ ਕਾਰਵਾਈ ਕੀਤੀ ਹੈ ਜਿਹੜੇ ਦਿਨੇ ਭਾਰਤੀ ਜਨਤਾ ਪਾਰਟੀ ਦੇ ਸਟੇਜਾਂ ਤੇ ਬਹਿੰਦੇ ਸੀ ਤੇ ਸ਼ਾਮ ਨੂੰ ਕਿਸੇ ਪਾਸੇ ਹੋਰ ਤੁਰ ਜਾਂਦੇ ਸੀ। ਇਸ ਕਰਕੇ ਮੇਰੀ ਤਸਵੀਰ ਤੋਂ ਗੁਰੇਜ਼ ਕਰੋ, ਕਿਉਂਕਿ ਮੈਂ ਤਾਂ ਹੁਣ ਇਸ ਵੇਲੇ ਸਿਆਸਤ ਛੱਡ ਚੁੱਕਿਆ ਹਾਂ। ਚੁੰਨੀ ਲਾਲ ਭਗਤ ਸਾਹਿਬ ਦਾ ਇਹ ਬਿਆਨ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ
ਜੀ। ਸੋ ਜਿੱਥੇ ਸਟਾਰ ਪ੍ਰਚਾਰਕ ਲਗਾਤਾਰ ਵੱਖ-ਵੱਖ ਸੂਬਿਆਂ ਜਾ ਰਹੇ ਨੇ, ਉੱਥੇ ਹੀ ਮੱਲਿਕਾਰਜੁਨ ਖੜਗੇ ਹੁਣ ਚੰਡੀਗੜ੍ਹ ਦੇ ਵਿੱਚ ਆਉਣਗੇ ਜੀ।
ਅੱਜ ਹੀ ਆਉਣਾ ਉਹਨਾਂ ਨੇ। ਪਹਿਲਾਂ ਉਹ ਜਗਾਧਰੀ ਦੇ ਵਿੱਚ ਨੇ, ਉਸ ਤੋਂ ਬਾਅਦ ਮਨੀਸ਼ ਤਿਵਾੜੀ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਵਾਸਤੇ ਮੱਲਿਕਾਰਜੁਨ ਖੜਗੇ ਚੰਡੀਗੜ੍ਹ ਦੇ ਵਿੱਚ ਆ ਰਹੇ ਨੇ। ਸਾਰੇ ਹੀ ਪ੍ਰਚਾਰਕ ਜਿਹੜੇ ਸਟਾਰ ਪ੍ਰਚਾਰਕ ਆਉਣ ਜੋ ਸ਼ੁਰੂ ਹੋ ਗਿਆ। ਪ੍ਰਧਾਨ ਮੰਤਰੀ ਸਾਹਿਬ ਤੇਈ ਤੇ ਚੌਵੀ ਦੋ ਦਿਨ ਪੰਜਾਬ 'ਚ ਨੇ। ਇਸੇ ਤਰ੍ਹਾਂ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ, ਇਸੇ ਤਰ੍ਹਾਂ ਤੇਜਸਵੀ ਯਾਦਵ, ਅਖਿਲੇਸ਼ ਯਾਦਵ, ਰਾਜ ਬੱਬਰ, ਸਚਿਨ ਪਾਇਲਟ, ਅਸ਼ੋਕ ਗਹਿਲੋਤ ਤੇ ਸਾਰੇ ਜਿਹੜੇ ਵੱਡੇ ਆਗੂ ਨੇ, ਉਹਨਾਂ ਦੀਆਂ ਵਹੀਰਾਂ ਹੁਣ ਪੰਜਾਬ ਤੇ ਹਰਿਆਣੇ ਵੱਲ ਰਹਿਣਗੀਆਂ। ਇਹਦੇ ਨਾਲ ਜਿਵੇਂ ਅੱਜ ਪ੍ਰਤਾਪ ਸਿੰਘ ਬਾਜਵਾ ਸੰਗਰੂਰ 'ਚ ਲੋਕ ਸਭਾ ਚੋਣ ਲਈ ਪ੍ਰਚਾਰ ਕਰ ਲਿਆ, ਭਗਵੰਤ ਮਾਨ ਬਠਿੰਡੇ ਗਏ ਸਨ, ਸਰਦਾਰ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਦੇ ਵਿੱਚ ਆਪਣੀ ਪਾਰਟੀ ਦੇ ਉਮੀਦਵਾਰ ਲਈ ਚੋਣ ਪ੍ਰਚਾਰ ਕਰ ਰਹੇ ਨੇ। ਸੋ ਇੱਥੇ ਸਾਰਾ ਫਰੀਦਕੋਟ ਦੇ ਵਿੱਚ ਬੜੀ ਫਸਵੀਂ ਲੜਾਈ ਹੈ। ਇੱਕ ਪਾਸੇ ਹੰਸਰਾਜ ਹੰਸ ਜਿਹੜੇ ਰੋਜ਼ ਵਿਵਾਦਤ ਰਹਿੰਦੇ ਨੇ, ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਬੀਬੀ ਅਮਰਜੀਤ ਕੌਰ ਸਾਹੋਕੇ, ਇਸੇ ਤਰ੍ਹਾਂ ਮਾਨਦਲ ਸਾਹਿਬ ਦਾ ਇੱਕ ਲੜਕਾ ਜਿਹੜਾ ਬੀਬੀ ਬਿਮਲ ਕੌਰ ਖਾਲਸਾ ਤੇ ਬੇਅੰਤ ਸਿੰਘ ਹੋਰਾਂ ਦਾ ਸੁਪੁੱਤਰ ਹੈ, ਮੇਰੇ ਖਿਆਲ ਵਿੱਚ ਤੋਂ ਕੱਲ ਨਾਂ ਗਲਤ ਕਿਹਾ ਗਿਆ ਸੀ ਉਹਨਾਂ ਦਾ, ਉਹਨਾਂ ਦਾ ਨਾਮ ਸਰਬਜੀਤ ਸਿੰਘ ਹੈ
ਜੀ।
ਮੈਂ ਸ਼ਾਇਦ ਜਸਵਿੰਦਰ ਸਿੰਘ ਕਹਿ ਗਿਆ ਸੀ ਜਾਂ ਰਾਜਵਿੰਦਰ ਕਹਿ ਗਿਆ ਸੀ। ਸੋ ਰਾਜਵਿੰਦਰ ਸ਼ਾਇਦ ਅਕਾਲੀ ਦਲ ਦਾ ਹੈ, ਉਹ ਲੜਕੇ ਦਾ ਨਾਂ ਸਰਬਜੀਤ ਸਿੰਘ ਹੈ। ਉਹ ਵੀ ਵੱਡੀਆਂ ਪੱਧਰ ਦੇ ਉੱਤੇ ਆਪਣਾ ਚੋਣ ਪ੍ਰਚਾਰ ਬੜੀ ਤੇਜ਼ੀ ਦੇ ਨਾਲ ਕਰ ਰਹੇ ਨੇ। ਸੋ ਮਾਫ ਕਰਨਾ ਕਿ ਮੈਂ ਉਹਨਾਂ ਦਾ ਨਾਂ ਠੀਕ ਸ਼ਾਇਦ ਨਹੀਂ ਕਹਿ ਸਕਿਆ ਸੀ, ਉਹਨਾਂ ਦਾ ਨਾਮ ਸਰਬਜੀਤ ਸਿੰਘ ਹੈ। ਉਹ ਵੀ ਬਹੁਤ ਸਰਗਰਮੀ ਦੇ ਨਾਲ ਆਪਣਾ ਚੋਣ ਮੁਹਿੰਮ ਭਖਾਈ ਬੈਠੇ ਨੇ।
ਜੀ। ਸੋ ਦੂਜੇ ਪਾਸੇ ਅੱਜ ਕਿਸਾਨਾਂ ਵੱਲੋਂ Maha Panchayat ਕੀਤੀ ਗਈ ਹੈ ਜਗਰਾਉਂ ਦੇ ਵਿੱਚ, ਹਾਲਾਂਕਿ ਪ੍ਰਧਾਨ ਮੰਤਰੀ ਮੋਦੀ ਦਾ ਘਿਰਾਓ ਕਰ ਸਕਦੇ ਨੇ ਜੀ।
ਉਹ ਉਹਨਾਂ ਨੇ ਫੈਸਲਾ ਉਗਰਾਹਾਂ ਸਾਹਿਬ ਨੇ ਕਰਤਾ, ਉੱਥੇ ਕੁਝ ਮਤੇ ਵੀ ਪਾਸ ਹੋਏ ਨੇ। ਇਸ Maha Panchayat ਦੇ ਵਿੱਚ ਭਰਾਤਰੀ ਜਥੇਬੰਦੀਆਂ ਵੀ ਨਾਲ ਲੱਗੀਆਂ ਹੋਈਆਂ ਨੇ, ਆਪਣੇ ਆਪ ਦੇ ਵਿੱਚ ਇਹ ਅਹਿਮ ਹੈ। ਸੋ ਬੜਾ ਵੱਡਾ ਇਕੱਠ ਨਜ਼ਰ ਆ ਰਿਹਾ, ਕਿਸਾਨਾਂ ਦੇ ਸਾਰੇ ਪ੍ਰਮੁੱਖ ਆਗੂ ਉੱਥੇ ਹਾਜ਼ਰ ਨੇ। ਉਹਨਾਂ ਨੇ ਕੁਝ ਮਤੇ ਤੇ ਇਸ ਤੋਂ ਬਾਅਦ ਛੱਬੀ ਤਰੀਕ ਨੂੰ ਬਰਨਾਲੇ ਦੇ ਵਿੱਚ ਸੰਗਰਾਮ ਰੈਲੀ ਹੋਣੀ ਆ, ਉਗਰਾਹਾਂ ਸਾਹਿਬ ਕਹਿੰਦੇ। ਨਾਲ ਉਗਰਾਹਾਂ ਸਾਹਿਬ ਨੇ ਖਦਸ਼ਾ ਜ਼ਾਹਰ ਕੀਤਾ ਕਿ ਪ੍ਰਧਾਨ ਮੰਤਰੀ ਦੀ ਆਮਦ ਤੋਂ ਪਹਿਲਾਂ ਕਿਤੇ ਕਿਸਾਨ ਆਗੂਆਂ ਨੂੰ ਘਰਾਂ ਵਿੱਚ ਨਜ਼ਰਬੰਦ ਨਾ ਕਰ ਦਿੱਤਾ ਜਾਵੇ, ਕਿਉਂਕਿ ਉਹਨਾਂ ਨੇ ਐਲਾਨ ਕਰਤਾ ਕਿ ਕਿਸਾਨ ਜਥੇਬੰਦੀਆਂ ਪਟਿਆਲੇ ਵੱਲ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਪ੍ਰਸ਼ਨ ਪੱਤਰ ਜ਼ਰੂਰ ਜਾਰੀ ਕਰਨਗੀਆਂ ਕਿ ਇਹਦੇ ਉੱਤੇ ਜਵਾਬ ਦਿਓ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।